ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। Welcome ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਸੋ ਅੱਜ ਅਸੀਂ ਜਾਵਾਂਗੇ ਲੋਹੜੀ ਤੇ, ਸਾਰੇ ਜਣੇ ਤਿਆਰ ਹੋਣੇ ਨੇ, ਅਸੀਂ ਤਾਂ ਰੈਡੀ ਆ। ਉਧਰ ਮੇਰੇ ਮਾਤਾ ਜੀ ਰੈਡੀ ਹੋਣ ਲੱਗ ਰਹੇ ਨੇ, ਉਧਰ ਸਾਰੇ ਰੈਡੀ ਹੋਣ ਲੱਗ ਰਹੇ। ਸੋ ਤੁਹਾਨੂੰ ਮਿਲਦੇ ਆ ਲੋਹੜੀ ਵਾਲੇ function ਤੇ। Thank
ਲਓ ਜੀ, ਹੁਣ ਆਪਾਂ ਚੱਲੇ ਲੋਹੜੀ ਤੇ। ਆ ਗਏ ਫੁੱਫੜ ਜੀ ਆਪਣੇ। ਆ ਹੁਣ ਆਪਣੀ ਗੱਡੀ ਉਹ ਖੜੀ ਹੈ, ਚਲੋ ਫਿਰ ਚੱਲਦੇ ਆ। ਲਓ ਜੀ, ਹੁਣ ਆਪਾਂ ਚੱਲ ਰਹੇ ਆ।
ਤੇ ਕਹਿਣਾ ਐਗਜ਼ਾਮਪਲ ਬੜੀ ਸੌਖੀ ਹੈ, ਇਹ ਤੋਂ ਵਧੀਆ ਐਗਜ਼ਾਮਪਲ ਪ੍ਰੈਸ਼ਰ ਪੈ ਗਿਆ, ਵਾਸ਼ਰੂਮ ਜਾਣਾ,
ਟੱਟਰੀ ਵਾਲੇ ਬਾਬਾ ਜੀ ਦੇ ਦਮਾਲ ਲਾ ਰੱਖੇ ਨੇ। ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆ ਜੀ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ।
ਹੁਣ ਕੋਈ ਰਸਤਾ ਹੈ ਕਿਸੇ ਵੀ ਚੀਜ਼। ਸਿੱਧੀ ਜਿਹੀ ਐਗਜ਼ਾਮਪਲ ਦੇ ਦਿੱਤੀ। ਬ੍ਰੇਨ ਤੇ ਪ੍ਰੈਸ਼ਰ ਪੈ ਜੇ ਨਾ ਵੀ ਜੇ ਮੈਨੂੰ ਸੱਠ ਹਜ਼ਾਰ ਵੇਖ ਰਿਹਾ, ਪ੍ਰੈਸ਼ਰ ਤੇ ਪੈ ਗਿਆ, ਆਪਾ ਗਵਾਚ ਗਿਆ, ਆਪਾ ਗਵਾਚ ਗਿਆ। ਸੱਠ ਹਜ਼ਾਰ ਬੰਦਾ ਵੇਖ ਰਿਹਾ, ਐਡਾ ਵੱਡਾ ਪੰਡਾਲ ਹੈ, ਕੋਈ ਭਰਿਆ ਪਿਆ, ਥਾਂ ਹੀ ਨਹੀਂ ਕਿਤੇ ਬਹਿਣ। ਮੈਂ ਬੈਠਾ ਹੁਣ ਸਾਧਨਾ ਤੇ ਮਾਤਾ ਗੁਜਰ ਕੌਰ ਜੀ ਦੀ ਉਮਰ ਤਰਤਾਲੀ ਸਾਲ ਸੀ ਤੇ ਤੇਤੀ ਸਾਲ ਵਿਆਹ ਨੂੰ ਹੋ ਚੁੱਕੇ ਸਨ।
ਲਓ ਜੀ, ਆਪਾਂ ਪਹੁੰਚ ਗਏ ਹੁਣ ਬਸ।
ਤੇਤੀ ਸਾਲ ਵਿਆਹ ਤੋਂ ਬਾਅਦ ਘਰ ਵਿੱਚ ਪੁੱਤਰ ਹੋਇਆ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਵੱਲ ਗਏ ਹੋਏ ਸੀ। ਅੱਛਾ, ਇਹ ਪਤਾ ਸੀ ਵੀ ਘਰ ਵਿੱਚ ਲਾਲ ਨੇ, ਘਰ ਵਿੱਚ ਬੱਚੇ ਨੇ ਆਉਣਾ, ਇਹ ਪਤਾ ਹੀ ਹੁੰਦਾ ਹੈ। ਗੁਰੂ ਸਾਹਿਬ ਛੱਡ ਕੇ ਪਰਿਵਾਰ ਨੂੰ ਗਏ। ਕਮਾਲ ਦੀ ਗੱਲ ਹੈ, ਅਸਾਮ ਦੇ ਰਾਜਿਆਂ ਨੇ ਸੱਦਿਆ, ਸੰਧੀ ਕਰਾਉਣੀ, ਉਹ ਲੰਮਾ ਇਤਿਹਾਸ ਹੈ, ਅਲੱਗ ਚੈਪਟਰ ਹੈ।
ਇੱਧਰ ਚੜਾਵਾਂਗੇ।
ਪਰ ਗੁਰੂ ਸਾਹਿਬ ਨੇ ਜਾਣਾ ਪ੍ਰਵਾਨ ਕਰ ਲਿਆ।
ਗਲੀ 'ਚ ਗੇਟ ਲਵਾ ਰੱਖੇ ਨੇ।
ਬੜੀ ਵੱਡੀ ਜੰਗ ਟਲ ਗਈ ਗੁਰੂ ਸਾਹਿਬ ਜੀ ਦੇ ਜਾਣ ਨਾਲ।
ਇਹ ਉਹ ਵੀ
ਬੜੀ ਵੱਡੀ ਲੜਾਈ ਲੜ ਚੱਲ ਰਹੀ ਸੀ, ਬੇਨਤੀਆਂ ਹੋਈਆਂ, ਮਹਾਰਾਜ ਆਪ ਆ ਜਾਓਗੇ ਤੇ ਲੜਾਈ ਟਲ ਗਈ।
ਹੋ ਹੋ ਹੋ, ਠੰਡੀ ਹਵਾ,
ਮਹਾਰਾਜ ਤੁਰਨ ਲੱਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਮਾਤਾ ਨਾਨਕੀ ਜੀ, ਇੱਕ ਭੈਣ ਨਾਨਕੀ ਨੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਭੈਣ ਸਨ, ਇੱਕ ਮਾਤਾ ਨਾਨਕੀ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਵਾਲੇ ਘਰ ਵਾਲੀ ਮਾਤਾ, ਉਹਨੂੰ ਮਾਤਾ ਨਾਨਕੀ ਕਹਿੰਦੇ ਆ।
ਗਰਮੈਸ਼ ਆ ਰਹੀ ਹੈ ਗੱਡੀ 'ਚ ਤਾਂ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਨਾਨਕੀ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਾਦੀ ਜੀ ਮਾਤਾ ਨਾਨਕੀ ਜੀ, ਸਾਹਿਬਜ਼ਾਦਿਆਂ ਦੇ ਪੜਦਾਦੀ ਜੀ
ਇਹ ਆਪਣੀ ਗੱਡੀ ਸੀਗੀ।
ਇਹ
ਮਾਤਾ ਨਾਨਕੀ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰੋਂ ਮਾਤਾ ਨਾਨਕੀ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਨੂੰਹ
ਆ ਮਾਮਾ ਜੀ ਹੋਰਾਂ ਨੇ ਵੀ ਪਰਤਿਆ ਬਾਟਰ ਕੇ।
ਇਹਦਾ ਬਹੁਤ
ਮਾਤਾ ਨਾਨਕੀ ਜੀ। ਮਾਤਾ ਨਾਨਕੀ ਜੀ ਕਹਿਣ ਲੱਗੇ, ਲਾਲ ਜੀ ਘਰ 'ਚ ਉਮੀਦ ਹੈ।
ਲਓ ਜੀ, ਸਾਰੇ ਪਹੁੰਚ ਗਏ ਅਸੀਂ। ਬਸ ਹੁਣ ਅਸੀਂ ਸਿੱਧਾ ਜਾਂਦੇ ਆ ਵਿਆਹ ਉਹਦੇ ਲੋਹੜੀ ਵਾਲੇ ਘਰ। ਚਲੋ ਜੀ, ਚੱਲਦੇ ਆ, ਉੱਥੇ ਮਿਲਦੇ ਆ ਤੁਹਾਨੂੰ ਸਿੱਧਾ। ਜੀ ਹੁਣ ਚੱਲ ਪਏ ਅਸੀਂ ਲੋਹੜੀ ਵਾਲੇ ਘਰ।
ਨਾਨੀ ਆ ਜਾਓ, ਆ ਜਾਓ। ਚਲੋ ਜੀ, ਤੁਹਾਨੂੰ ਦਿਖਾਉਣੇ ਆ ਹੁਣ ਲੋਹੜੀ ਵਾਲਾ ਘਰ। ਆ ਗਿਆ ਜੀ ਲੋਹੜੀ ਵਾਲਾ ਘਰ। ਵੱਡੇ ਗੇਟ ਵਿੱਚ ਦੀ ਜਾਵਾਂਗੇ ਜੀ। ਗਾਇਜ਼, ਅਸੀਂ ਪਹੁੰਚ ਗਏ ਲੋਹੜੀ ਵਾਲੇ ਘਰ। ਹਮਾਰੀ ਸਤਿ ਸ਼੍ਰੀ ਅਕਾਲ। ਆਹੋ, ਸਤਿ ਸ਼੍ਰੀ ਅਕਾਲ। ਗਾਇਜ਼, ਦੇਖੋ ਆਈਟਮ ਅਸੀਂ ਲੱਗੇ ਸਾਰੇ ਖਾਣ। ਬਸ ਹੁਣ ਤੁਹਾਨੂੰ ਸਭ ਕੁਝ ਖਾ ਕੇ ਮਿਲਦੇ ਆ। ਉਹ ਗਾਇਜ਼, ਖਾ ਪੀ ਕੇ ਅਸੀਂ ਸਾਰੇ ਬੈਠ ਗਏ ਇੱਥੇ। ਸੋ ਦੇਖੋ ਤੁਸੀਂ, ਮਾਹੌਲ ਹੈ ਪੂਰਾ। ਸੋ ਗਾਇਜ਼, ਗਿੱਧਾ ਪਾਣਾ ਸਟਾਰਟ ਹੋ ਗਿਆ ਲੋਹੜੀ ਵਾਲੇ ਘਰ ਸਾਰੇ।
ਨੱਚਦਾ ਲਾਓ, ਬੋਲੀ ਤਾਂ ਪਾਤੀ।
<laughs>
ਇੱਧਰ ਦੇਖ ਲਓ। ਮਗਰੇ ਆ ਗਿਆ, ਮੈਂ ਗਈ ਸੀ ਮੇਲੇ, ਸਿੱਧੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਸਿੱਧੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਨੱਚਦੇ ਬੇਟੇ, ਨੱਚਦੇ, ਬਹੁਤ ਨੱਚਦੀ। ਪਾਲਕ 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 ਵੇੜਾ ਮੈਂ ਮਲਿਆ, ਮੈਂ ਵੇੜੇ ਦੀ ਪਾਲਕ ਵੇੜਾ ਮੈਂ ਮਲਿਆ। ਰਹਿਣ ਮਾਪੇ ਦੀਆਂ ਪੁੱਤਾਂ ਨਾਲੋਂ ਪਿਆਰੀਆਂ, ਜਾਂਦੇ ਰਹਿਣ ਮਾਪੇ ਦੀਆਂ ਪੁੱਤਾਂ ਨਾਲੋਂ ਪਿਆਰੀਆਂ। ਨੱਚਦੀਆਂ ਤਾਂ। ਮੁੰਡਿਆਂ ਰਾਜੀ ਰਹਿ ਜਾ ਤੇਰੀ ਮਾਂ ਮੁੰਡਿਆਂ ਰਾਜੀ ਰਹਿ ਜਾ ਤੇਰੀ ਮਾਂ ਤੇ ਲਾ ਦੇ ਲਾ ਦੇ। ਵੀਰ ਦਾ ਭਤੀਜਾ ਮੇਰਾ ਨਿਉ ਲੜ ਮਾਪਿਆਂ ਦੀ, ਵੀਰ ਦਾ ਭਤੀਜਾ ਮੇਰਾ ਨਿਉ ਜੜ।
ਲੋ ਜੀ, ਡੀਜੇ ਲੱਗ ਚੁੱਕੇ ਨੇ। ਲੋ ਗਾਇਜ਼, ਹੁਣ ਚੱਲੇ ਆ ਅਸੀਂ ਰੋਟੀ ਖਾਣ। ਦੇਖ, ਹੁਣ ਰੋਟੀ ਖਾ ਕੇ ਫਿਰ ਅਸੀਂ ਚੱਲ ਪਾਂਗੇ, ਫਿਰ ਅਸੀਂ ਜਾਵਾਂਗੇ ਘਰੇ। ਚਲੋ ਫਿਰ ਮਿਲਦੇ ਆਂ ਗੱਡੀ 'ਚ।
ਲਓ ਜੀ, ਹੁਣ ਆਪਾਂ ਚੱਲੇ ਜੀ। ਪਿੱਛੇ ਸਾਡੇ ਮਾਮਾ ਜੀ ਜਾ ਰਹੇ ਨੇ। ਹੁਣ ਆਪਾਂ ਚੱਲ ਰਹੇ ਅੱਗੇ, ਫੁੱਫੜੀ ਨੇ ਆਪਦੀ ਗੱਡੀ ਲਾ ਰੱਖੀ ਹੈ।
ਪਹਿਲਾਂ ਹੀ ਉੱਪਰੇ ਦੀ ਗੱਡੀ ਮਗਰ ਗਈ।
ਪਹਿਲਾਂ ਵੀ ਅੱਗੇ ਫੁੱਫੜੀ ਦੀ ਗੱਡੀ ਸੀ।
ਆ ਗੇਟ ਵਧੀਆ ਇਹਨਾਂ ਦਾ, ਇਹਨਾਂ ਵੀ ਕੁੱਤਾ ਬਿੱਲੀ ਨਹੀਂ ਵੜਦਾ।
ਫਿਰ ਫਿਰ ਡੰਗਰ ਵੜ ਜਾਂਦੇ ਤੇ ਨਾ ਕੁੱਤੇ ਵੜਦੇ ਤੇ ਕੁੱਤੇ ਹਗੀ ਜਾਂਦੇ ਤੇ ਇੱਥੇ ਫਿਰ ਕੌਣ ਚੱਕਦੇ?
ਉਹ ਫਿਰ ਆਏ ਸੀ ਡੰਗਰ ਵੜ ਜਾਣਾ, ਕੁੱਤੇ ਬਿੱਲੇ ਨਹੀਂ ਵੜਦੇ।
ਤੇਰੀ ਮਾਮੀ ਨੂੰ ਉਹ ਕਰਨਾ ਪੈਂਦਾ। ਇਹਨਾਂ ਨੇ ਤਾਂ ਲਵਾਇਆ ਗੇਟ ਤਾਂ
ਦੋ ਘਰ ਹੋ ਗਏ ਗਲੀ 'ਚ।
ਹੈ।
ਹਜੂਰੇ ਮਾਮੇ ਦਾ ਹੋ ਗਿਆ ਤੇ ਇਹਨਾਂ ਦਾ ਹੋ ਗਿਆ।
ਹਾਂ ਬਾਈ, ਹਜੂਰੇ ਕਹਿੰਦੇ ਤੇਰੇ ਮਾਮੇ ਕੀ, ਹੋਰ ਤਾਂ ਕਿਸੇ ਕੀ ਹੈਗੀ।
ਰੌਣਕਾਂ ਲੱਗ ਜਾਣਗੀਆਂ ਉਰੇ ਵੀ ਥੋੜੇ ਜਿਹੇ ਦਿਨਾਂ ਨੂੰ ਘਰੇ।
ਹੋਰ
ਇਹ ਘਰ 'ਚ ਇੱਥੇ
ਹੋਰ ਉਰੇ ਤਾਂ ਆਣਗੇ ਫਿਰ ਉਹ ਕਿਆ
ਔਰ ਉੱਨੀ ਤਰੀਕ ਦੀ ਤਾਂ
ਹੋਰ ਉਰੀ ਆਣਗੇ।
ਇਹੀ ਘਰ ਸਾਂਝੇ ਸਭ ਦਾ ਹੈ।
ਹੋਰ ਹੋਰ ਸਾਰਿਆਂ ਦੀ ਘਰ ਇਹੀ।
ਸਭ ਦਾ ਸਮਝਾ ਏ,
ਕਿੰਨਾ ਕਿੰਨਾ ਦੀ
ਹਜੂਰਾ ਤੇਰਾ ਮਾਮਾ ਪੂਰਾ ਜੈਬ
ਸਭ ਜੇ ਸਾਰਾ ਨਹੀਂ ਸਾਂਝਾ ਏ।
ਹੁਣ ਇਹ ਚ ਰਹਿੰਦੇ ਨੇ ਕੋਈ।
ਰਹਿੰਦਾ ਹਜੂਰਾ ਮਾਮਾ
ਹਜੂਰਾ ਆ ਜਾਂਦਾ ਕਦੇ ਕਈ ਦਿਨ ਮਗਰ, ਦੋ ਚਾਰ ਦਿਨ ਆ ਜਾਂਦਾ।
ਚਲ ਵੀ ਅੱਜ ਕਿਸੇ ਕਿਸੇ ਦਾ ਜੀ ਕਰਦਾ ਆ ਜਾਂਦੇ ਨੇ।
ਹਾਂ,
ਲਓ ਜੀ, ਹੁਣ ਆਪਾਂ ਆ ਗਏ ਵੱਡੀ ਬਟਾਲ।
ਪਟਾ
ਕਤੂਰਾ ਜਾ ਆਪਣੇ ਲੈ ਪਹਿਲਾਂ ਦੇ ਵਿਚਾਰੇ ਵਿਚਾਰੇ
ਕੀ ਸੋਹਣਾ ਕਤੂਰਾ ਜਿਹਾ ਜੇ ਮੇਰਾ ਮੂਹਰੇ ਆ ਗਿਆ।
ਗੋਲ ਗੋਲ ਜਾਏ।
ਹਾਂ,
ਲਓ ਜੀ, ਹੁਣ ਆਪਾਂ ਪਹੁੰਚ ਗਏ ਛੋਟੀ ਬਟਾਲ।
ਛੋਟੀ ਪਟਾ
ਇਹ ਤੋਂ ਬਾਅਦ ਆਊਗਾ ਭਾਠੂਆਂ, ਫੇਰ ਉਸ ਤੋਂ ਬਾਅਦ ਆਪਣਾ ਪਿੰਡ। ਫੁੱਫੜੀ ਹੋਰ ਖਾਸੀ ਅੱਗੇ ਲੰਘ ਗਈ।
ਆ ਯਾਰ ਆਪਣੇ
ਹੋ ਜਾਂਦੇ।
ਉਹਦਾ ਮੁੜ ਕੇ ਇੱਧਰ ਨੂੰ ਭਾਟੂਆਂ ਨੂੰ।
ਉਹ ਜਾ ਰਹੀ ਹੈ। ਲਓ ਜੀ, ਹੁਣ ਆਪਾਂ ਆ ਗਏ ਭਾਠੂਆਂ ਹੀ। ਇਹ ਤੋਂ ਬਾਅਦ ਸਿੱਧਾ ਆਪਣਾ ਪਿੰਡ।
ਛੀ ਛੀ
ਆ ਮੋੜ ਜੇ ਬਹੁਤ ਸੁੱਤੇ ਨੇ ਉਰੇ।
ਉਹਦੇ ਹਾਂ ਬਾਲੀ ਮੋੜ
ਕੇਰਾਂ ਆਪਾਂ ਦੀ ਦੇ ਵਿਆਹ ਵੇਲੇ ਜਾਣ ਲੱਗ ਰਹੇ ਸੀ, ਅੱਗੋਂ ਟਰੈਕਟਰ ਆ ਗਿਆ ਸੀ, ਉਦੋਂ ਫੁੱਫੜੀ ਨੇ ਕਿਵੇਂ ਰੋਕੀ ਸੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਪਿੰਡ
ਅਮੀਰ ਕੜਾ
ਹਮੀਰਗੜ੍ਹ।
ਕੀ ਕੁੱਟ ਕਟਾਪਾ ਉਹਦੇ ਜਵਾਕਾਂ ਦਾ ਆ।
ਲੱਕੀ ਉਹਨਾਂ ਵਾਲੇ ਨੇ
ਹਾਂ, ਦੋ ਦੋ ਨੇ ਬਣਾ ਕਟਾ ਵਾਢੀ ਹੋ ਰਹੇ ਨੇ।
ਆਪਣੇ ਜੰਬੂ ਵਾਲੇ ਬਾਬਾ ਜੀ ਆ ਗਏ। ਜੰਬੂ ਵਾਲੇ ਬਾਬਾ ਜੀ ਤੇ ਵੀ ਰੰਗ ਕਰਾਤਾ।
ਨਾ, ਇਹਦਾ ਵੱਡੀ ਹਾਈਵੇ ਬਣਨ ਲੱਗ ਰਿਹਾ, ਸੜਕ ਅਠਾਰਾਂ ਫੁੱਟੀ ਬਣੂਗੀ ਇਹ ਸਿੱਧੀ, ਹੋਰ ਖੰਡੇਬਾਦ ਤੱਕ ਬਣ ਜੂਗੀ, ਬਟਾਲ ਤੱਕ ਇਹ ਜਿਹੜੀ ਉਹ ਖੰਡੇਬਾਦ ਨੂੰ ਵੀ ਛੋਟੀ
ਉਹ ਵੱਡਾ ਰੋਡ ਵੀ।
ਹਾਂ ਹਾਂ, ਮੇਰਾ ਰਾਜ ਉਹਨਾਂ ਤੋਂ ਲੈਣਾ ਸਾਹਿਬ ਜੀ।
ਸੜਕ। ਲਿਆਓ ਬਾਈ, ਸਬਜ਼ੀ ਲੈ ਕੇ ਜਾਓ।
ਉਹ ਖੜੀ ਬਾਹਰ
ਉਹ ਖੜੀ ਹੈ ਗੱਡੀ।
ਲੰਘਦੇ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ।
ਸਾਡੇ ਵੀ ਲੱਗ।
ਸਾਡੇ ਬਿਨਾ ਸਾਡੇ ਬਿਨਾ ਗੇਟ ਵੀ ਨਹੀਂ ਖੁੱਲੇ। ਆ ਵੀ ਖੜਿਆ ਇਹ ਇਹ ਤਾਂ ਮੀਟਰ ਉਹ ਹੋ ਗਿਆ ਤੀ।
ਇਹ ਤਾਂ ਸੱਠ ਦੀ ਸਪੀਡ ਤੇ ਲੈਂਦੀ ਐ।
ਹਾਂ,
ਕੀ ਜਾਂਦੀ ਐ?
ਫੁੱਫੜੀ ਨੇ ਤਾਂ ਖੋਲੀ ਡਿੱਕੀ। ਆ ਪਾਪਾ ਜੀ ਦਾ ਆ ਗਈ।
ਹੜਤਾ ਜਾ ਬਸ, ਆਏ ਪੜਦੇ ਚੱਕ ਦੋ ਸਾਰੇ।
ਐ ਚੱਕ ਦੋ ਪੜਦੇ, ਥਾਂ ਵੀ ਨਵੀਂ ਰੱਖਣੀ ਪਊਗੀ ਹੁਣ।
ਹਾਂ ਵੇ ਸਿਰੇ ਆਏ ਪੜਦੇ ਹਰ ਜਾ, ਗੱਡੀ ਤੇਰੇ ਫੁੱਫੜਾ ਹੀ ਖੜੀ ਆ, ਫਿਰ ਅੰਦਰ ਕਿੱਥੇ ਵੜਿਆ ਜਾਊਗਾ?
ਫੁੱਫੜ ਜੀ ਨੂੰ ਕਹਿ ਦੇਣਾ, ਚਲੋ ਕਰੋ ਸਾਈਡ ਤੇ।
ਫੇਰ ਪਾੜ ਦਾਂਗੇ।
ਉਹ ਜਾਂਦੇ ਨੇ ਹੁਣ ਸਾਡੇ ਭੂਆ ਜੀ ਹੋਰੀ ਬਾਕੀ ਗੱਡੀ ਜੀ ਆਪਦੇ ਪਿੰਡ। ਚਲੋ ਹੁਣ ਇੱਧਰ ਜਿਹੜੀ ਪੂਰੀ ਲਾਈਏ ਆਪਾਂ ਸਾਈਡ ਤੇ।